ਜਿਹੜੀ ਕਾਲ ਗਲੋਬਲ ਐਕਸ਼ਨ ਕਮੇਟੀ ਦੁਆਰਾ ਦਿੱਤੀ ਗਈ ਹੈ ਕਿ ਅ, ਸੋਮਵਾਰ ਨੂੰ ਅ, ਜਿਹੜਾ ਹੈ ਪੀਏਪੀ ਚੌਂਕ ਨੂੰ ਜਾਮ ਕਰਨਾ, ਅਸੀਂ ਉਹਦਾ ਪੂਰਾ ਕ੍ਰਿਸਚਨ ਭਾਈਚਾਰਾ ਜਿਹੜਾ ਹੈਗਾ ਸਮਰਥਨ ਕਰਦੇ ਹਾਂ। ਇੱਕ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਬਿਲਕੁਲ ਝੂਠ ਹੈ, ਅਨਰਗਲ ਗੱਲ ਹੈ ਔਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਹੈ ਨਹੀਂ ਹੋ ਸਕਦੀ। ਹੁਣ ਤੁਸੀਂ ਦੇਖੋ, ਅਪੋਸਟਲ ਜੀ ਦਾ ਕਰੂਸੇਡ ਸੀ, ਉਸ ਕਰੂਸੇਡ ਦੇ ਅੰਦਰ ਅੰਮ੍ਰਿਤਸਰ ਸ- ਸਾਹਿਬ ਦੇ ਵਿੱਚ ਤਕਰੀਬਨ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਸੀ, ਤਾਂ ਤੁਸੀਂ ਮਾਈਕ ਲੈ ਕੇ ਬਾਹਰ ਖੜੇ ਹੋ ਜਾਂਦੇ, ਤਾਂ ਤੁਸੀਂ ਪੁੱਛਦੇ ਲੋਕਾਂ ਨੂੰ ਵੀ ਇਹਨਾਂ ਨੂੰ ਅ, ਲੋਕਾਂ ਨੂੰ ਜਿਹੜਾ ਹੈਗਾ ਪੈਸੇ ਦੇ ਕੇ ਬੁਲਾਇਆ। ਕੋਈ ਛੋਟੀ ਜਿਹੀ ਹੇਟ ਸਪੀਚ ਕਿਸੇ ਮੰਤਰੀ ਦੇ ਖਿਲਾਫ ਕੋਈ ਦੇ ਦਿੰਦਾ ਹੈ, ਉਦੋਂ ਸਰਕਾਰ ਮਿੰਟ ਹੀ- ਮਿੰਟ ਦੇ ਵਿੱਚ ਹੀ ਐਫ ਆਈ ਆਰ ਰਜਿਸਟਰ ਕਰਦੀ ਹੈ। ਲੇਕਿਨ ਜਦੋਂ ਅ, ਕਿਸੇ ਪਾਸਟਰ ਦੇ ਖਿਲਾਫ ਜਾਂ ਕਿਸੇ ਪਰਸਨ ਦੇ ਖਿਲਾਫ ਜਾਂ ਕਿਸੇ ਅਗੂਏ ਦੇ ਖਿਲਾਫ ਇਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਹੈ, ਉਹਨੂੰ ਵੇਟ ਕੀਤਾ ਜਾਂਦਾ ਤਾਂ ਕਿ ਮਾਹੌਲ ਖਰਾਬ ਹੋ ਜੇ।
ਸੋ ਪਾਸਟਰ ਜੀ, ਪੰਜਾਬ ਦੇ ਵਿੱਚ ਅਲੱਗ-ਅਲੱਗ ਚਰਚਾਂ ਦੇ ਵਿੱਚ ਸੋ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਤੁਸੀਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਰਾਜਿਆਂ ਦੇ ਰਾਜੇ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਜੈ ਮਸੀਹ ਦੀ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਚਰਚਿਸ ਨੂੰ, ਪਾਸਟਰਸ ਨੂੰ, ਅਪੋਸਟਲਸ ਜੀ ਨੂੰ, ਪ੍ਰੋਫਿਟ ਜੀ ਨੂੰ, ਸਭ ਨੂੰ ਟਾਰਗੇਟ ਕੀਤਾ ਜਾ ਰਿਹਾ। ਅਗਰ ਅਸੀਂ ਪਵਿੱਤਰ ਸ਼ਾਸਤਰ ਬਾਈਬਲ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਯਹੋਵਾ ਉਹਨਾਂ ਲੋਕਾਂ ਦੇ ਨਾਲ ਘ੍ਰਿਣਾ ਕਰਦਾ ਹੈ ਜੋ ਅਨਿਆਏ ਨੂੰ ਸਹਿੰਦੇ ਨੇ। ਅਸੀਂ ਅੱਜ ਤੱਕ ਪੂਰੀ ਤਰ੍ਹਾਂ ਸ਼ਾਂਤੀ ਦਾ ਸੰਦੇਸ਼ ਦਿੰਦੇ ਆਏ ਆ, ਲੇਕਿਨ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਮਿਨਹਾਸ ਔਰ ਹੋਰ ਵੀ ਉਹਨਾਂ ਦੇ ਨਾਲ ਸ਼ਰਾਰਤੀ ਅਨਸਰ ਜਿਹੜੇ ਸੀਗੇ, ਉਹਨਾਂ ਨੇ ਸਾਡੇ ਪਾਸਟਰਾਂ ਦੇ ਪੁਤਲੇ, ਪ੍ਰੋਫਿਟਸ ਦੇ ਪ- ਜਿਹੜੇ ਪੁਤਲੇ ਆ, ਉਹ ਫੂਕਣੇ ਸ਼ੁਰੂ ਕਰਤੇ। ਇਹ ਕਦੀ ਵੀ ਬਰਦਾਸ਼ਤ ਦੇ ਯੋਗ ਨਹੀਂ ਹੈ, ਕਿਉਂਕਿ ਜਦੋਂ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਕਿ ਜਿਹੜਾ ਇੱਕ ਪਰਮੇਸ਼ਵਰ ਦਾ ਦਾਸ ਹੈ ਉਹ ਦੁੱਗਣੇ ਯੋ- ਅ, ਆਦਰ ਦੇ ਯੋਗ ਹੈ, ਔਰ ਜਦੋਂ ਤੱਕ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਨਹੀਂ ਕਰਦੇ ਕਿ ਅਸੀਂ ਇੱਕ ਦੂਜੇ ਦੀ ਰਿਸਪੈਕਟ ਕਰੀਏ, ਉਦੋਂ ਤੱਕ ਸਾਡਾ ਜਿਹੜਾ ਅ, ਕਾਨੂੰਨ ਔਰ ਅਮਨ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਉਹ ਸ਼ਾਇਦ ਢਕੋਸਲਾ ਹੀ ਹੈ। ਕਿਉਂਕਿ ਜਦੋਂ ਤੱਕ ਅਸੀਂ ਅ, ਲੋਕਤੰਤਰ ਦੇ ਅੰਦਰ ਆ, ਸਾਡੇ ਕੋਲ ਤਮਾਮ ਅਧਿਕਾਰ ਨੇ, ਉਹਨਾਂ ਅਧਿਕਾਰਾਂ ਦੇ ਨੂੰ ਲੈ ਕੇ ਅਲੱਗ-ਅਲੱਗ ਜਗ੍ਹਾ ਅੱਜ ਵੀ ਪ੍ਰੋਟੈਸਟ ਹੋ ਰਿਹਾ। ਤੁਸੀਂ ਦੇਖਿਆ ਕਿ ਅੱਜ ਅੰਮ੍ਰਿਤਸਰ ਦੇ ਅੰਦਰ ਵੀ ਪ੍ਰੋਟੈਸਟ ਹੋਇਆ, ਲੁਧਿਆਣਾ ਦੇ ਅੰਦਰ ਵੀ ਪ੍ਰੋਟੈਸਟ ਹੋਇਆ, ਔਰ ਖਾਸ ਕਰਕੇ ਇੱਕ ਜਿਹੜੀ ਕਾਲ ਗਲੋਬਲ ਐਕਸ਼ਨ ਕਮੇਟੀ ਦੁਆਰਾ ਦਿੱਤੀ ਗਈ ਹੈ ਕਿ ਅ, ਸੋਮਵਾਰ ਨੂੰ ਅ, ਜਿਹੜਾ ਹੈ ਪੀਏਪੀ ਚੌਂਕ ਨੂੰ ਜਾਮ ਕਰਨਾ, ਅਸੀਂ ਉਹਦਾ ਪੂਰਾ ਕ੍ਰਿਸਚਨ ਭਾਈਚਾਰਾ ਜਿਹੜਾ ਹੈਗਾ ਸਮਰਥਨ ਕਰਦੇ ਹਾਂ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਅ, ਸਾਰੇ ਬੰਦਿਆਂ ਦੇ ਉੱਤੇ ਨੱਥ ਪਾਏਗਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਜਿਹੜੀ ਹੈਗੀ ਹੈ ਉਹ ਲਾਅ ਐਂਡ ਆਰਡਰ ਦੀ ਅ, ਜਲੰਧਰ ਦੇ ਵਿੱਚ ਨਾ ਆਵੇ।
ਸੋ ਜ਼ਿਆਦਾ ਰੀਜ਼ਨ ਕੀ ਸਮਝਦੇ ਹੋ ਇਸ ਚੀਜ਼ ਨੂੰ ਕਿ ਕਿਉਂ ਮਤਲਬ ਕਰਦੇ ਆ ਇਹ ਚੀਜ਼ਾਂ ਇਹ?
ਦੇਖੋ, ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਕਿ ਇਹਨਾਂ ਨੇ ਮੈਨੂੰ ਸਤਾਇਆ ਤਾਂ ਤੁਹਾਨੂੰ ਵੀ ਸਤਾਣਗੇ, ਔਰ ਸਤਾਵ ਜਿਹੜਾ ਹੈਗਾ ਉਹ ਆਣਾ ਬਹੁਤ ਜ਼ਰੂ- ਜਿਹੜਾ ਹੈਗਾ ਉਹ ਜ਼ਰੂਰੀ ਹੈ, ਕੰਪਲਸਰੀ ਕਹਿ ਲਓ, ਹੋ ਹੀ ਜਾਂਦਾ ਕ੍ਰਿਸਚੀਅਨਿਟੀ ਦੇ ਅੰਦਰ। ਲੇਕਿਨ ਜਿਸ ਤਰ੍ਹਾਂ ਇਹ ਲੋਕ ਲਗਾਤਾਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਅ, ਵਚਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਆ, ਅਪੋਸਟਲ ਜੀ ਜਾਂ ਪ੍ਰੋਫਿਟ ਜੀ ਦੇ ਖਿਲਾਫ ਬੋਲ ਰਹੇ ਆ, ਇਹ ਬਹੁਤ ਹੀ ਨਿੰਦਣਯੋਗ ਹੈ। ਕਿਉਂਕਿ ਤੁਸੀਂ ਇੱਕ ਵਾਰਤਾਲਾਪ ਕਰੋ, ਅਗਰ ਤੁਹਾਨੂੰ ਸਾਡੇ ਗ੍ਰੰਥ ਬਾਰੇ ਨਹੀਂ ਪਤਾ, ਅਗਰ ਪਵਿੱਤਰ ਸ਼ਾਸਤਰ ਬਾਈਬਲ ਬਾਰੇ ਨਹੀਂ ਪਤਾ, ਤਾਂ ਸਾਡੇ ਤੋਂ ਪੁੱਛੋ। ਤੁਸੀਂ ਕੋਈ ਨਹੀਂ ਲੱਗਦੇ ਕਿ ਸਾਨੂੰ ਆ ਕੇ ਦੱਸੋ ਕਿ ਹਾਂ ਤੁਸੀਂ ਆਪਣੇ ਗ੍ਰੰਥ ਨੂੰ ਚੰਗੀ ਤਰ੍ਹਾਂ ਫੋਲੋ ਕਰ ਰਹੇ ਹੋ ਜਾਂ ਨਹੀਂ ਕਰ ਰਹੇ। ਅਸੀਂ ਦੱਸਾਂਗੇ ਤੁਹਾਨੂੰ ਕਿ ਅਗਰ ਪਵਿੱਤਰ ਸ਼ਾਸਤਰ ਬਾਈਬਲ ਦੇ ਖਿਲਾਫ ਅਗਰ ਕੋਈ ਵੀ ਵਿਅਕਤੀ ਜੋ ਖਾਸ ਕਰਕੇ ਕ੍ਰਿਸਚਨ ਹੈ ਜਾਂ ਸੇਵਾਦਾਰ ਹੈ ਜਾਂ ਪਾਸਟਰ ਹੈ ਜਾਂ ਕਿਸੇ ਵੀ ਅਹੁਦੇ ਦੇ ਉੱਤੇ ਹੈ, ਅਗਰ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਤਾਂ ਅਸੀਂ ਉਸ ਨੂੰ ਰਿਸਟ੍ਰਿਕਟ ਕਰਾਂਗੇ। ਲੇਕਿਨ ਅਸੀਂ ਦੇਖਿਆ ਕਿ ਪਿਛਲੇ ਦਿਨਾਂ 'ਚ ਵੀ ਬਹੁਤ ਸਾਰੇ ਜਿਹੜੇ ਲੋਕ ਹੈ, ਕ੍ਰਿਸਚੀਅਨਿਟੀ ਨੂੰ ਸੌਫਟ ਟਾਰਗੇਟ ਬਣਾ ਕੇ ਜਿਹੜਾ ਹੈਗਾ ਉਹ ਇਸਤੇਮਾਲ ਕਰਦੇ ਆ, ਪਾਸਟਰਾਂ ਦੇ ਖਿਲਾਫ ਬੋਲਦੇ ਆ, ਕਿਉਂਕਿ ਪਾਸਟਰ ਲਗਾਤਾਰ ਜਿਹੜੇ ਆ ਸਟੇਜ ਦੇ ਉੱਤੋਂ ਪਿਆਰ ਦਾ ਸੰਦੇਸ਼ ਦਿੰਦੇ ਆ, ਮੁਹੱਬਤ ਦਾ ਸੰਦੇਸ਼ ਦਿੰਦੇ ਆ। ਲੇਕਿਨ ਇਸੀ ਚੀਜ਼ ਦਾ ਜਿਹੜਾ ਫਾਇਦਾ, ਗਲਤ ਫਾਇਦਾ ਜਿਹੜਾ ਹੈਗਾ, ਇਹ ਕੋਈ ਸ਼ਰਾਰਤੀ ਅਨਸਰ ਜਿਹੜੇ ਆ ਉਹ ਚੱਕ ਰਹੇ ਨੇ। ਔਰ ਮੇਰੀ ਸਰਕਾਰ ਅੱਗੇ ਇਹ ਅਪੀਲ ਹੈ ਕਿ ਸਰਕਾਰ ਇਹੋ ਜਿਹੇ ਲੋਕਾਂ ਦੇ ਉੱਤੇ ਜੋ ਲਗਾਤਾਰ ਹੇਟ ਸਪੀਚ ਕਰ ਰਹੇ ਹੈ, ਪਵਿੱਤਰ ਸ਼ਾਸਤਰ ਬਾਈਬਲ ਦੇ ਅਗੇਂਸਟ ਬੋਲ ਰਹੇ ਹੈ, ਪਾਸਟਰਾਂ ਦੇ ਜਿਹੜੇ ਪੁਤਲੇ ਸਾੜੇ ਜਾ ਰਹੇ ਹੈ, ਇਹਨਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕਰੋ ਤਾਂ ਕਿ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਰੋਸ਼ ਹੈ ਉਹ ਠੰਡਾ ਹੋ ਸਕੇ।
ਸੋ ਇਹ ਜਿੱਦਾਂ ਆਪਾਂ ਗੱਲ ਕਰ ਲਈਏ ਕਿ ਧਰਮ ਪਰਿਵਰਤਨ ਬਾਰੇ ਵੀ ਗੱਲਬਾਤ ਕਰ ਰਹੇ ਆ ਕਿ ਧਰਮ ਪਰਿਵਰਤਨ ਕਰਵਾ ਰਹੇ ਆ। ਸੋ ਮੈਂ ਤੁਹਾਡੀਆਂ ਬਾਈਟਾਂ ਪਹਿਲਾਂ ਵੀ ਵੇਖੀਆਂ ਸੀ, ਧਰਮ ਪਰਿਵਰਤਨ ਬਾਰੇ ਵੀ ਸਭ ਕੁਝ ਦੱਸਿਆ ਵਾ। ਇੱਥੇ ਵੀ ਤੁਸੀਂ ਗੱਲਬਾਤ ਦੱਸੋ ਕਿ ਧਰਮ ਪਰਿਵਰਤਨ ਬਾਰੇ ਕਿਉਂ ਗੱਲਬਾਤ ਕੀਤੀ ਜਾਂਦੀ ਹੈ?
ਦੇਖੋ, ਬੇਸਿਕਲੀ ਅਗਰ ਅਸੀਂ ਪਵਿੱਤਰ ਸ਼ਾਸਤਰ ਬਾਈਬਲ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਧਰਮ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ ਕਿ ਮਨ ਫਿਰਾਓ ਕਿਉਂਕਿ ਸਵਰਗ ਦਾ ਰਾਜ ਨਿਕਟ ਆਇਆ। ਔਰ ਜਦੋਂ ਸਵਰਗ ਦੇ ਰਾਜ ਦੀ ਗੱਲ ਹੈ ਤਾਂ ਯਾਨੀ ਉਹ ਤੁਹਾਡੇ ਅੰਦਰੋਂ ਉਤਪੰਨ ਹੁੰਦਾ। ਜਦ ਇੱਕ ਵਿਅਕਤੀ ਪਾਪ ਛੱਡਦਾ, ਜਦ ਵਿਅਕਤੀ ਵਿਭਚਾਰ ਛੱਡਦਾ ਜਾਂ ਕਿਸੇ ਵੀ ਤਰ੍ਹਾਂ ਜੋ ਪਰਮੇਸ਼ਵਰ ਦੇ ਅਗੇਂਸਟ ਉਹ ਕੰਮ ਕਰ ਰਿਹਾ ਉਸ ਨੂੰ ਛੱਡਦਾ, ਤਾਂ ਆਟੋਮੈਟਿਕਲੀ ਪਰਮੇਸ਼ਵਰ ਦਾ ਰਾਜ ਉਹਦੇ ਅੰਦਰ ਸਥਾਪਿਤ ਹੁੰਦਾ। ਇਸੀ ਚੀਜ਼ ਦੀ ਕਾਲ ਹਰ ਇੱਕ ਪਾਸਟਰ, ਹਰ ਇੱਕ ਜਿਹੜੇ ਅਪੋਸਟਲ ਹੈ ਉਹ ਲਗਾਤਾਰ ਸਟੇਜ ਤੋਂ ਦੇ ਰਹੇ ਹੈ, ਜਿਸ ਦੀ ਵਜ੍ਹਾ ਤੋਂ ਬਹੁਤ ਸਾਰੇ ਜਿਹੜੇ ਲੋਕ ਹੈ ਇਸ ਨੂੰ ਅਲੱਗ ਤਰੀਕੇ ਦੇ ਨਾਲ ਲੈ ਰਹੇ ਆ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਕ੍ਰਿਸਚੀਅਨਿਟੀ ਇੱਕ ਧਰਮ ਹੈ। ਪੂਰੇ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਧਰਮੀ ਹੈ, ਪਰਮੇਸ਼ਵਰ ਧਾਰਮਿਕ ਨਹੀਂ ਹੈ ਔਰ ਨਾ ਹੀ ਕੋਈ ਧਰਮ ਦੀ ਸਥਾਪਨਾ ਪ੍ਰਭੂ ਯੀਸ਼ੂ ਮਸੀਹ ਜੀ ਨੇ ਕੀਤੀ। ਇਹ ਇੱਕ ਲਿਵਿੰਗ ਸਟਾਈਲ ਹੈ, ਇੱਕ ਜੀਣ ਦਾ ਤਰੀਕਾ ਹੈ ਤਾਂ ਕਿ ਪਰਮੇਸ਼ਵਰ ਦਾ ਜਿਹੜਾ ਪਰਮੇਸ਼ਵਰ ਦੀ ਜਿਹੜੀ ਮਰਜ਼ੀ ਹੈ ਉਹ ਜੀਵਨ ਦੇ ਵਿੱਚੋਂ ਪੂਰੀ ਕੀਤੀ ਜਾ ਸਕੇ। ਔਰ ਦੂਸਰੀ ਸਾਈਡ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਅਲੱਗ-ਅਲੱਗ ਤਰੀਕੇ ਦੇ ਨਾਲ ਇਸੀ ਕਰਕੇ ਮਸੀਹ ਲੋਕਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਧਰਮ ਪਰਿਵਰਤਨ ਕਰਵਾਉਂਦੇ ਹੋ, ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਉਂਦੇ ਹੋ। ਕੁਝ ਦੇਖਦੇ ਆ ਕਹਿੰਦੇ ਪੱਚੀ ਲੱਖ ਰੁਪਏ ਦੇ ਰਹੇ ਹੋ, ਕੁਝ ਕਹਿੰਦੇ ਆ ਜਿਹੜਾ ਦਸ ਲੱਖ ਰੁਪਏ ਦੇ ਰਹੇ ਹੋ, ਲੇਕਿਨ ਅੱਜ ਤੱਕ ਉਹ ਲੋਕ ਗਾਇਬ ਹੈ ਜਿਨ੍ਹਾਂ ਨੂੰ ਪੱਚੀ ਲੱਖ ਦਿੱਤਾ ਗਿਆ, ਜਾਂ ਉਹਨਾਂ ਲੋ ਉਹ ਗਾਇਬ ਹੈ ਜਿਨ੍ਹਾਂ ਨੂੰ ਦਸ ਲੱਖ ਰੁਪਏ ਦਿੱਤਾ ਗਿਆ, ਜਾਂ ਜਿਨ੍ਹਾਂ ਨੂੰ ਲਾਲਚ ਦੇ ਕੇ ਕਨਵਰਜ਼ਨ ਕਰਵਾਇਆ, ਜਾਂ ਫਿਰ ਜ਼ਬਰਦਸਤੀ ਜਿਹੜਾ ਹੈਗਾ ਉਹ ਕਿਸੇ ਨੂੰ ਧਰਮ ਪਰਿਵਰਤਨ ਬਾਰੇ ਜਾਂ ਧਰਮ ਦੀ ਗੱਲ ਦੱਸੀ ਗਈ। ਇਹ ਬਿਲ
ਨਹੀਂ ਨਹੀਂ ਪਾਸਟਰ ਜੀ, ਲੈਂਦੇ ਆ ਜਾਂ ਦਿੰਦੇ ਆ? ਇਹ ਦੋਨੇ ਹੀ ਕੰਮ ਕਹਿੰਦੇ ਆ ਕਿ ਲੈਂਦੇ ਵੀ ਆ, ਕਈ ਕਹਿੰਦੇ ਦਿੰਦੇ ਆ।
ਦੇਖੋ, ਇਹੀ ਇਹੀ ਸਵਾਲ ਇਹੀ ਸਵਾਲ ਅਸੀਂ ਬਾਰ-ਬਾਰ ਉਹਨਾਂ ਤੋਂ ਪੁੱਛਦੇ ਹਾਂ। ਤੁਸੀਂ ਇੱਕ ਸਾਈਡ ਕਹਿੰਦੇ ਹੋ ਕਿ ਅਸੀਂ ਪੈਸੇ ਦਿੰਦੇ ਹਾਂ ਔਰ ਦੂਸਰੀ ਸਾਈਡ ਕਹਿੰਦੇ ਹੋ ਤੁਸੀਂ ਟਾਈਥ ਲੈਂਦੇ ਹੋ। ਇਹ ਦੋਨੋਂ ਚੀਜ਼ਾਂ ਦੇ ਵਿੱਚ ਇੱਕ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਬਿਲਕੁਲ ਝੂਠ ਹੈ, ਅਨਰਗਲ ਗੱਲ ਹੈ ਔਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਹੈ ਨਹੀਂ ਹੋ ਸਕਦੀ। ਹੁਣ ਤੁਸੀਂ ਦੇਖੋ, ਅਪੋਸਟਲ ਜੀ ਦਾ ਕਰੂਸੇਡ ਸੀ, ਉਸ ਕਰੂਸੇਡ ਦੇ ਅੰਦਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਕਰੀਬਨ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਸੀ, ਤਾਂ ਤੁਸੀਂ ਮਾਈਕ ਲੈ ਕੇ ਬਾਹਰ ਖੜੇ ਹੋ ਜਾਂਦੇ ਤਾਂ ਤੁਸੀਂ ਪੁੱਛਦੇ ਲੋਕਾਂ ਨੂੰ ਵੀ ਇਹਨਾਂ ਨੂੰ ਲੋਕਾਂ ਨੂੰ ਜਿਹੜਾ ਹੈਗਾ ਪੈਸੇ ਦੇ ਕੇ ਬੁਲਾਇਆ ਜਾਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਿਆਰ ਦੇ ਕਰਕੇ ਉਹ ਇੱਥੇ ਆਏ ਨੇ।
ਸੋ ਧਰਮ ਪਰਿਵਰਤਨ ਦੇ ਨਾਲ ਨਾਲ ਹੀ ਇਹ ਪਖੰਡਵਾਦ ਦਾ ਵੀ ਮਤਲਬ ਵਰਡ ਆਉਂਦਾ ਵਿੱਚ, ਤੇ ਪਖੰਡਵਾਦ ਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਪਖੰਡਵਾਦ ਕੀ ਹੈ? ਪਖੰਡਵਾਦ ਇਹ ਚੀਜ਼ ਹੈ ਕਿ ਜੋ ਆਪਣੇ ਗ੍ਰੰਥ ਤੋਂ ਆਪੋਜ਼ਿਟ ਹੋ ਕੇ ਚੱਲੇ, ਜੋ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ, ਅਗਰ ਕੋਈ ਵਿਅਕਤੀ ਉਸ ਨੂੰ ਪੂਰਾ ਕਰਦਾ ਤਾਂ ਉਹ ਕਿੱਦਾਂ ਪਖੰਡਵਾਦ ਦੀ ਸ਼੍ਰੇਣੀ ਦੇ ਵਿੱਚ ਆ ਗਿਆ? ਬਹੁਤ ਸਾਰੇ ਐਸੇ ਲੋਕ ਹੈ, ਤੁਸੀਂ ਦੇਖੋ ਇਸ ਧਰਤੀ ਦੇ ਉੱਤੇ ਹਜੇ ਕੋਈ ਗ੍ਰੰਥ ਲਿਖਿਆ ਜਾਣਾ ਬਾਕੀ ਨਹੀਂ ਹੈ, ਆਲਰੇਡੀ ਸਾਰੇ ਗ੍ਰੰਥ ਲਿਖਤੇ ਹੈ। ਹਰੇਕ ਹਰੇਕ ਵਿਅਕਤੀ ਦਾ ਆਪਣੇ ਐਥਿਕਸ ਨੂੰ ਮੰਨਣ ਦਾ, ਆਪਣੇ ਧਰਮ ਨੂੰ ਮੰਨਣ ਦਾ, ਆਪਣੀ ਜੋ ਜਿਸ ਗ੍ਰੰਥ ਨੂੰ ਉਹ ਮੰਨਦਾ, ਉਹਦੀ ਪ੍ਰੈਕਟਿਸ ਕਰਨ ਦਾ ਪੂਰੀ ਤਰ੍ਹਾਂ ਅਧਿਕਾਰ ਸਾਡੇ ਸੰਵਿਧਾਨ ਨੇ ਦਿੱਤਾ ਹੋਇਆ। ਹੁਣ ਇਹ ਕੌਣ ਤੈਅ ਕਰੇਗਾ ਕਿ ਪਖੰਡਵਾਦ ਕੀ ਹੈ? ਕੌਣ ਤੈਅ ਕਰੇਗਾ ਕਿ ਆਖਿਰਕਾਰ ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ? ਕੌਣ ਇਹ ਉਹੀ ਤਾਂ ਤੈਅ ਕਰੇਗਾ ਨਾ ਜੋ ਪਵਿੱਤਰ ਸ਼ਾਸਤਰ ਬਾਈਬਲ ਦਾ ਪੜ੍ਹਿਆ ਲਿਖਿਆ ਹੋਵੇ ਜਾਂ ਕੋਈ ਸਕਾਲਰ ਹੋਵੇ ਜਾਂ ਫਿਰ ਜਿਸਨੇ ਪਵਿੱਤਰ ਸ਼ਾਸਤਰ ਬਾਈਬਲ ਨੂੰ ਪੜ੍ਹਿਆ ਹੋਇਆ ਹੋਵੇ। ਜਦ ਇਹ ਇਹਨਾਂ ਦੇ ਵਿੱਚੋਂ ਕੋਈ ਵੀ ਉਹ ਵਿਅਕਤੀ ਹੈ ਨਹੀਂ, ਤਾਂ ਤੁਸੀਂ ਪਖੰਡਵਾਦ ਉਸ ਨੂੰ ਕਿੱਦਾਂ ਕਹਿ ਸਕਦੇ ਹੋ? ਅਸੀਂ ਕਹਿੰਦੇ ਆ ਕਿ ਮਰੀਜ਼ਾਂ ਉੱਤੇ ਤੇਲ ਮਲਣਾ, ਮਲਣ ਦੇ ਨਾਲ, ਪ੍ਰਾਰਥਨਾ ਕਰਕੇ ਕਰਨ ਦੇ ਨਾਲ ਵਿਅਕਤੀ ਚੰਗਾ ਹੁੰਦਾ। ਅਸੀਂ ਕਹਿੰਦੇ ਆ ਜਦੋਂ ਅਸੀਂ ਹੱਥ ਕਰਕੇ ਕਿਸੇ ਲੋਕਾਂ ਵੱਲ ਪ੍ਰਾਰਥਨਾ ਕਰਦੇ ਆ ਤਾਂ ਲੋਕ ਚੰਗੇ ਹੁੰਦੇ ਆ। ਅਸੀਂ ਸਾਫ਼ ਤੌਰ ਤੇ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਇਹਨਾਂ ਗੱਲਾਂ ਨੂੰ ਮੰਨਦੇ ਆ ਔਰ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਤੁਸੀਂ ਮੇਰੇ ਤੋਂ ਵੱਡੇ ਵੱਡੇ ਕੰਮ ਕਰੋਗੇ ਔਰ ਉਹੀ ਕੰਮ ਜਿਹੜੇ ਆ ਔਰ ਸਭ ਜਗ੍ਹਾ ਹੋ ਰਹੇ ਨੇ।
ਸੋ ਖਾਸ ਰੀਜ਼ਨ ਕੀ ਮੰਨਦੇ ਹੋ ਕਿ ਕਿਉਂ ਕਰਦੇ ਆ? ਕੋਈ ਡਰ ਜਾਂ ਕੀ ਕਿਸ ਚੀਜ਼ ਬਾਰੇ ਕਰਦੇ ਆ?
ਦੇਖੋ, ਇਹਨਾਂ ਦਾ ਇੱਕੋ ਹੀ ਇੱਕੋ ਹੀ ਹੁੰਦਾ ਕਿ ਅਗਰ ਕਿਸੇ ਨੇ ਫੇਮਸ ਹੋਣਾ ਹੈ ਤਾਂ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰੋ। ਲੇਕਿਨ ਇਸ ਦੇ ਵਿੱਚ ਸਰਕਾਰ ਨੂੰ ਵੀ ਇਹ ਸਮਝਣ ਦੀ ਜ਼ਰੂਰਤ ਹੈ, ਜਦ ਕੋਈ ਛੋਟੀ ਜਿਹੀ ਹੇਟ ਸਪੀਚ ਕਿਸੇ ਮੰਤਰੀ ਦੇ ਖਿਲਾਫ ਕੋਈ ਦੇ ਦਿੰਦਾ, ਉਦੋਂ ਸਰਕਾਰ ਮਿੰਟ ਮਿੰਟ ਦੇ ਵਿੱਚ ਹੀ ਐਫ ਆਈ ਆਰ ਰਜਿਸਟਰ ਕਰਦੀ ਹੈ। ਲੇਕਿਨ ਜਦੋਂ ਕਿਸੇ ਪਾਸਟਰ ਦੇ ਖਿਲਾਫ ਜਾਂ ਕਿਸੇ ਪਰਸਨ ਦੇ ਖਿਲਾਫ ਜਾਂ ਕਿਸੇ ਅਗੂਏ ਦੇ ਖਿਲਾਫ ਇਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਹੈ, ਉਹਨੂੰ ਵੇਟ ਕੀਤਾ ਜਾਂਦਾ ਤਾਂ ਕਿ ਮਾਹੌਲ ਖਰਾਬ ਹੋ ਜੇ। ਸੋ ਸਾਡੀ ਦਰਖਾਸਤ ਸਰਕਾਰ ਨੂੰ ਵੀ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਉੱਤੇ ਨੱਥ ਪਾਓ ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਬਿਲਕੁਲ ਵੀ ਵਿਗੜੇ ਨਾ।
ਸੋ ਭਾਨਾ ਸਿੱਧੂ ਨੇ ਵੀ ਬਿਆਨ ਦਿੱਤੇ ਆਪਣੇ, ਸੋ ਇਹਨਾਂ ਬਾਰੇ ਕੀ ਕਹਿਣਾ ਵਾ ਕਿ ਐਪਲੀਕੇਸ਼ਨ ਤੁਸੀਂ ਦਿੱਤੀ ਹੈ ਜਾਂ ਗ੍ਰਿਫਤਾਰ ਦੀ ਮੰਗ ਕੀਤੀ ਕੋਈ?
ਇਹ ਇਹ ਦੇਖੋ, ਇਹਨਾਂ ਜਿਹੜੀਆਂ ਅਲੱਗ-ਅਲੱਗ ਜਿਹੜੀ ਚਰਚੇ ਜਿਹੜੀ ਹੈਗੀਆਂ, ਉਹਨਾਂ ਨੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ, ਐਸਪੀ, ਐਸਐਸਪੀ ਔਰ ਖਾਸ ਕਰਕੇ ਡੀਸੀ ਨੂੰ ਵੀ ਜਿਹੜੇ ਹੈਗੇ ਆ ਅੱਜ ਮੰਗ ਪੱਤਰ ਦਿੱਤੇ ਹੈ ਔਰ ਇਹ ਕਿਹਾ ਗਿਆ ਕਿ ਜਿੰਨੇ ਵੀ ਸ਼ਰਾਰਤੀ ਅਨਸਰ ਹੈ, ਮਿਨਹਾਸ ਹੋ ਗਿਆ, ਜਿਹੜਾ ਭਾਨਾ ਸਿੱਧੂ ਹੋ ਗਿਆ, ਇਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਉਹ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਕ੍ਰਿਸਚਨਾਂ ਦਾ ਜਿਹੜਾ ਰੋਸ਼ ਹੈ ਉਹ ਠੰਡਾ ਹੋਵੇ। ਸੋ ਮੇਰੀ ਤੁਹਾਡੇ ਅੱਗੇ ਇਹ ਦਰਖਾਸਤ ਹੈ ਕਿ ਤੁਸੀਂ ਪੰਜਾਬ ਦਾ ਮਾਹੌਲ ਪਲੀਜ਼ ਖਰਾਬ ਨਾ ਕਰੋ ਔਰ ਨਾ ਹੀ ਕਰਨ ਦਿਓ। ਪ੍ਰਭੂ ਯੀਸ਼ੂ ਮਸੀਹ ਜੀ ਨੇ ਸ਼ਾਂਤੀ ਦਾ ਸੰਦੇਸ਼ ਸੁਣਾਇਆ ਔਰ ਸ਼ਾਂਤੀ ਦੇ ਨਾਲ ਹੀ ਸਾਨੂੰ ਸਾਰਾ ਕੰਮ ਕਰਨਾ ਚਾਹੀਦਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਅਨਰਗਲ ਗੱਲ ਹੈ ਉਹ ਪੰਜਾਬ ਦੇ ਵਿੱਚ ਨਾ ਹੋਵੇ। ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਪਰਮੇਸ਼ਵਰ ਦਾ ਧੰਨਵਾਦ ਕਰਦਾ ਕਿ ਆਜ਼ਾਦੀ ਤੋਂ ਬਾਅਦ ਅੱਜ ਤੱਕ ਪੰਜਾਬ ਦੇ ਅੰਦਰ ਕੋਈ ਵੀ ਸਾਮੂਹਿਕ ਦੰਗਾ ਨਹੀਂ ਹੋਇਆ ਔਰ ਇਸੀ ਗੱਲ ਨੂੰ ਲੈ ਕੇ ਮੈਂ ਵਿਸ਼ਵਾਸ ਕਰਦਾ ਕਿ ਇਹ ਅੱਗੇ ਵੀ ਨਹੀਂ ਹੋਏਗਾ, ਕਿਉਂਕਿ ਕੁਝ ਸ਼ਰਾਰਤੀ ਅਨਸਰ ਸਾਨੂੰ ਲਗਾਤਾਰ ਇੱਕ ਦੂਜੇ ਦੇ ਨਾਲ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ। ਲੇਕਿਨ ਮੈਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਵਿੱਤਰ ਨਾਮ 'ਚ ਉਹਨਾਂ ਦੇ ਅਧਿਕਾਰ ਨੂੰ ਰੱਦ ਕਰਦਾ ਤੇ ਹਨੇਰੇ ਦੀ ਤਾਕਤਾਂ ਨੂੰ ਬੰਨ੍ਹਦਾ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਆਪਸੀ ਭਾਈਚਾਰਾ ਪੰਜਾਬ ਦੇ ਅੰਦਰ ਖਰਾਬ ਨਾ ਹੋਵੇ। ਸਭ ਨੂੰ ਜੈ ਮਸੀਹ ਦੀ।